ਨੱਥੂ ਲਾਲ ਜਾ ਰਿਹਾ ਸੀ ਬਾਜ਼ਾਰ 'ਚ, ਇੱਕ ਆਦਮੀ ਅੱਗਿਓਂ ਸਕੂਟਰ ਤੇ ਆ ਰਿਹਾ ਸੀ, ਇੱਕ ਇੱਧਰੋਂ ਜਾ ਰਹੇ, ਦੋਨਾਂ ਦੀ ਕਿਤੇ ਟੱਕਰ ਹੋ ਗਈ। ਦੋਨੇ ਮੋਟਰਸਾਈਕਲ ਤੋਂ, ਸਕੂਟਰ ਤੋਂ ਗਿਰੇ, ਉੱਠ ਕੇ ਇੱਕ ਦੂਜੇ ਦਾ ਗਲ ਫੜ ਲਿਆ। ਤਾਂ ਨੱਥੂ ਲਾਲ ਦੀ ਪਤਨੀ ਨੱਥੂ ਲਾਲ ਨੂੰ ਕਹਿੰਦੀ, "ਉਹ ਜਾ ਕੇ ਛੁਡਾਓ, ਉਹ ਦੇਖੋ ਲੜ ਰਹੇ ਆ, ਛੁਡਾਓ ਜਾ ਕੇ, ਲੜਾਈ ਸ਼ੁਰੂ ਹੋਣ ਲੱਗੀ ਹੈ, ਛੁਡਾਓ ਜਾ ਕੇ।" ਉਹ ਨੱਥੂ ਲਾਲ ਕਹਿੰਦਾ, "ਠਹਿਰ ਲੈ, ਪਹਿਲਾਂ ਥੋੜ੍ਹਾ ਜਿਹਾ ਮਜ਼ਾ ਤਾਂ ਲੈ ਲੈਣ ਦੇ।" ਲੜਾਈ 'ਚ ਇੰਟਰਸਟ ਉਹੀ ਲੈਂਦੇ ਐ, ਗੁੱਸੇ 'ਚ ਇੰਟਰਸਟ ਉਹੀ ਲੈਂਦੇ ਜਿਨ੍ਹਾਂ ਦੇ ਆਪਣੇ ਅੰਦਰ ਗੁੱਸਾ ਦਬਿਆ ਹੋਵੇ। ਇਸ ਲਈ ਦੂਜੇ ਨੂੰ ਲੜ ਕੇ ਉਹ ਇੱਕ ਕਿਸਮ ਨਾਲ ਆਪਣੀ ਭਾਵਨਾ ਹੀ ਕੱਢ ਰਹੇ ਆ ਕਿ ਫੜ ਲੈ ਇਹਨੂੰ, ਮਾਰ ਇਹਨੂੰ, ਮਾਰ। ਇਹ ਦੁਨੀਆ ਇਹ ਇਸੇ ਤਰ੍ਹਾਂ ਹੈ ਕਿ ਹੱਸਦਿਆਂ ਦੇ ਸੁੱਖ ਦੇ ਵਿੱਚ ਨਾਲ ਤਾਂ ਦੁੱਖ ਦੇ ਵਿੱਚ ਦੂਰ। ਜਿੱਦਾਂ ਆਪਾਂ ਉਹ ਇੱਕ ਇਸ਼ਾਰਾ ਕੀਤਾ ਸੀ ਨਾ, ਇੱਥੇ ਵੀ ਕਰਨਾ ਚਾਹਾਂਗੇ ਕਿ ਅਗਰ ਜ਼ਮਾਨੇ ਨੂੰ ਦੇਖੀਏ ਤਾਂ ਸਾਫ਼ ਪਤਾ ਲੱਗ ਜਾਂਦਾ ਹੈ। ਕਦੀ ਤੁਸੀਂ ਗੌਰ ਕਰਨਾ, ਇੱਥੇ ਫਿਰ ਦੱਸਣਾ ਕਿਉਂ ਚਾਹਾਂਗੇ ਤਾਂ ਕਿ ਸਮਝ ਆ ਜਾਵੇ ਕਿ ਜਦੋਂ ਦੁਨੀਆ ਸ਼ਾਦੀ ਦਾ ਵਕਤ ਹੁੰਦਾ ਹੈ, ਚੱਲਦੀ ਹੈ, ਜਦੋਂ ਬਰਾਤ ਚੱਲਦੀ ਹੈ ਤਾਂ ਦੁਲਹਾ ਮਗਰ ਮਗਰ ਤਾਂ ਬਰਾਤੀ ਮੋਹਰੇ ਮੋਹਰੇ ਭੰਗੜਾ ਪਾਉਂਦੇ ਜਾਂਦੇ ਹੈ। ਪਰ ਜਦੋਂ ਉਸੇ ਆਦਮੀ ਦੀ ਮਈਅਤ ਜਾਂਦੀ ਹੈ, ਉਸੇ ਆਦਮੀ ਦੀ ਅਰਥੀ ਜਾਂਦੀ ਹੈ, ਤਾਂ ਅਰਥੀ ਅੱਗੇ ਅੱਗੇ ਤਾਂ ਦੁਨੀਆ ਪਿੱਛੇ ਪਿੱਛੇ ਜਾਂਦੀ ਹੈ। ਇੱਥੋਂ ਪਤਾ ਲੱਗਦਾ ਹੈ ਕਿ ਸੁੱਖ ਵੇਲੇ ਤਾਂ ਸਾਰੇ ਸਾਡੇ ਅੱਗੇ ਹੁੰਦੇ ਆ, ਤਾਂ ਦੁੱਖ ਵੇਲੇ ਸਾਰੇ ਸਾਡੇ ਪਿੱਛੇ ਹੋ ਜਾਂਦੇ ਆ। ਸੁੱਖ ਵਿੱਚ ਹਰ ਕੋਈ ਸਾਡੇ ਅੱਗੇ ਹੋ ਜਾਂਦਾ, ਮੈਂ ਤੇਰੇ ਨਾਲ ਆ, ਮੈਂ ਤੇਰੇ ਨਾਲ ਆ, ਮੈਂ ਤੇਰਾ ਸੱਜਣ, ਮੈਂ ਤੇਰਾ ਮਿੱਤਰ, ਮੈਂ ਤੈਨੂੰ ਬਚਾਊਂ। ਪਰ ਜਿੱਦੇ ਦੁੱਖ ਆਂਦਾ, ਸਾਰੇ ਪਿੱਛੇ ਹੋ ਜਾਂਦੇ ਆ। ਉਸ ਵੇਲੇ ਤਾਂ ਫਿਰ ਮਾਲਕ ਹੀ ਅੱਗੇ ਆਂਦੇ। ਇਸ ਲਈ जब मुसीबत आती है खुद पे यारो, तो मेरे मालिक के सिवा सबके दरवाजे बंद मिलते हैं। ਉਸ ਵੇਲੇ ਉਹ ਮਾਲਿਕ ਦਾ ਦਰਵਾਜ਼ਾ ਹੀ ਖੁੱਲ੍ਹਾ ਮਿਲਦਾ ਹੈ। ਫਿਰ ਜਦੋਂ ਉਹਦਾ ਹੀ ਦਰਵਾਜ਼ਾ 24 ਘੰਟੇ ਖੁੱਲ੍ਹਾ ਹੈ, ਤਾਂ ਫਿਰ ਅਸੀਂ ਗੈਰਾਂ ਦੇ ਦਰ ਤੇ ਜਾ ਕੇ ਕਿਉਂ ਭਟਕ ਰਹੇ ਹਾਂ? ਫਿਰ ਕਿਉਂ ਨਾ ਆਪਣੇ ਮਾਲਿਕ ਦੇ ਦਰ ਤੇ ਹੀ ਸਿਰ ਝੁਕਾਈਏ, ਆਪਣੇ ਮਾਲਿਕ ਦੇ ਦਰ ਤੇ ਹੀ ਹੋ ਜਾਈਏ, ਜਿਹਦਾ ਦਰ 24 ਘੰਟੇ ਖੁੱਲ੍ਹਾ ਹੈ। ਕਿਉਂਕਿ ਜ਼ਰਾ ਗੌਰ ਕਰਨਾ, ਕਿਉਂ? ਕਿਉਂਕਿ ਕਿ ਜਿਹੜਾ ਉਸ ਮਾਲਿਕ ਦਾ ਹੋ ਗਿਆ, ਤੇਰਾ ਹੋ ਗਿਆ ਜਹਾਂ ਮੇਂ, ਜਿਹੜਾ ਉਸ ਮਾਲਿਕ ਦਾ ਹੋ ਗਿਆ, ਫਿਰ ਉਹਨੂੰ ਇੱਥੇ ਵੀ ਔਰ ਉੱਥੇ ਵੀ ਕੋਈ ਡਰ ਨਹੀਂ ਰਹਿ ਜਾਂਦਾ। ਇਹ ਗੱਲ ਦਾ ਖਾਸ ਖਿਆਲ ਰੱਖਣਾ, ਕਿਉਂਕਿ ਇੱਕ ਸ਼ਾਇਰ ਨੇ ਬੜਾ ਪਿਆਰਾ ਲਿਖਿਆ ਹੈ ਕਿ तेरा हाथ जिसने पकड़ा, ਜਿਸਨੇ ਵੀ ਉਹ ਮਾਲਿਕ ਦਾ ਹੱਥ ਪਕੜ ਲਿਆ, ਜਿਸਨੇ ਵੀ ਉਹ ਮਾਲਿਕ ਦੀ ਬਾਂਹ ਫੜ ਲਈ, ਜਿਹੜਾ ਵੀ ਉਹਦੇ ਸ਼ਬਦ ਨਾਲ, ਉਹਦੇ ਨਾਮ ਨਾਲ ਜੁੜ ਗਿਆ, तेरा हाथ जिसने पकड़ा वो रहा ना बेसहारा। तेरा हाथ जिसने पकड़ा वो रहा ना बेसहारा, दरिया में डूब कर भी उसे मिल गया किनारा। ਜ਼ਰਾ ਗੌਰ ਕਰਨਾ।
ਕਹਿੰਦੇ ਨਾ, 12 ਸਾਲ ਡੁੱਬਿਆ ਰਿਹਾ ਸੀ ਬੇੜਾ ਮਾਈ ਦਾ, ਤਾਂ ਮਾਈ ਨੂੰ ਜਿੱਦਾਂ ਹੀ ਹਜ਼ੂਰ ਦੀ ਯਾਦ ਆਈ, ਹਜ਼ੂਰ ਨੂੰ ਯਾਦ ਕੀਤਾ, ਤਾਂ ਉਹਦੇ ਬਰਾਤ ਨੂੰ, ਡੁੱਬੇ ਹੋਏ ਬੇੜੇ ਨੂੰ ਕਿਨਾਰਾ ਮਿਲ ਗਿਆ। ਜਦੋਂ ਅਸੀਂ ਉਹਦੀ ਬਾਂਹ ਪਕੜ ਲਈ, ਆਪਣੇ ਮਾਲਿਕ ਦੀ ਬਾਂਹ ਪਕੜ ਲਈ, ਆਪਣੇ ਮੁਰਸ਼ਿਦ ਦੇ ਨਾਲ ਜੁੜ ਗਏ, ਤਾਂ ਫਿਰ ਬੰਦਾ ਹੁਣ ਇਹ ਨਾ ਕਹੇ ਮੈਂ ਬੇਸਹਾਰਾ ਹੈ, ਮੇਰਾ ਕੋਈ ਸਹਾਰਾ ਨਹੀਂ ਹੈ, ਮੈਨੂੰ ਕੋਈ ਸੰਭਾਲਣ ਵਾਲਾ ਨਹੀਂ ਹੈ, ਮੇਰੀ ਕੋਈ ਫਿਕਰ ਕਰਨ ਵਾਲਾ ਨਹੀਂ ਹੈ। ਕਿਉਂਕਿ ਇੱਕ ਗੱਲ ਯਾਦ ਰੱਖੋ, ਜਿਹਨੇ ਮਾਲਿਕ ਦੀ ਬਾਂਹ ਪਕੜ ਲਈ ਜਾਂ ਜਿਹੜਾ ਮਾਲਿਕ ਨਾਲ ਜੁੜ ਗਿਆ, ਉਹਦੇ ਸ਼ਬਦ ਨਾਲ ਜੁੜ ਗਿਆ, ਵਾਕਿਆ ਹੀ ਹੁਣ ਉਹਨੂੰ ਇੱਥੇ ਵੀ ਸਹਾਰਾ ਮਿਲ ਗਿਆ, ਉੱਥੇ ਵੀ ਸਹਾਰਾ ਮਿਲ ਗਿਆ। ਤਾਂ ਜਿਹੜਾ ਇਨਸਾਨ ਆਪਣੇ ਮਾਲਿਕ ਦਾ ਸਹਾਰਾ ਹੀ ਨਹੀਂ ਲੈਂਦਾ, ਉਹਦੇ ਸਹਾਰੇ ਤੱਕ ਹੀ ਨਹੀਂ ਪਹੁੰਚਿਆ, ਉਹਦੀ ਬਾਂਹ ਨਹੀਂ ਫੜਦਾ, ਤਾਂ ਫਿਰ ਉਹ ਬੇਸ਼ੱਕ ਕਹੇ ਮੇਰੇ ਹਜ਼ਾਰਾਂ ਦੋਸਤ, ਹਜ਼ਾਰਾਂ ਮਿੱਤਰ, ਹਜ਼ਾਰਾਂ ਰਿਸ਼ਤੇਦਾਰ, ਉਹ ਤਾਂ ਬੇਸਹਾਰਾ ਹੀ ਹੈ। ਕਿਉਂਕਿ ਜਦੋਂ ਦੁਨੀਆ ਤੋਂ ਜਾਣਾ ਤਾਂ ਕਿਸੇ ਰਿਸ਼ਤੇਦਾਰ ਨੇ ਬਾਂਹ ਨਹੀਂ ਫੜਨੀ, ਉਹ ਤਾਂ ਫਿਰ ਭਟਕਦਾ ਹੈ। ਇਸ ਲਈ ਤਾਂ ਕਹਿੰਦੇ ਉਹੀ ਰੂਹਾਂ ਭਟਕਦੀਆਂ ਹੈ ਜਿਹਦੀ ਬਾਂਹ ਉਹ ਮੁਰਸ਼ਿਦ ਨਹੀਂ ਫੜਦਾ, ਜਿਹਦੀ ਬਾਂਹ ਉਹ ਮਾਲਿਕ ਨਹੀਂ ਫੜਦਾ, ਉਹ ਰੂਹਾਂ ਭਟਕਦੀਆਂ ਹੈ। ਤਾਂ ਜਿਸ ਰੂਹ ਨੂੰ ਉਹਨੇ ਆਪਣਾ ਬਣਾ ਲਿਆ, ਜਿਹੜੀ ਹੋ ਗਈ ਉਹਦੇ ਨਾਮ ਦੇ ਰੰਗ 'ਚ ਰੰਗੀ ਗਈ, ਹੋ ਗਈ ਆਪਣੇ ਮਾਲਿਕ ਦੀ, ਫਿਰ ਉਹਨੂੰ ਇੱਥੇ ਵੀ ਬਚਾਉਂਦਾ ਹੈ, ਉੱਥੇ ਵੀ ਬਚਾਉਂਦਾ ਹੈ। ਇਸ ਲਈ तेरा हाथ जिसने पकड़ा वो रहा ना बेसहारा, दरिया में डूब कर भी उसे मिल गया किनारा। ਜੇ ਉਹ ਡੁੱਬ ਵੀ ਜਾਂਦਾ ਤਾਂ ਉਹ ਦਰਿਆ ਵੀ ਉਹਨੂੰ ਕਿਨਾਰੇ ਤੇ ਲੈ ਆਉਂਦਾ ਹੈ ਕਿ ਭਾਈ, ਤੇਰੀ ਬਾਂਹ ਉਹਨੇ ਫੜੀ ਹੈ, ਤੈਨੂੰ ਮੈਂ ਡੁਬੋ ਵੀ ਨਹੀਂ ਸਕਦਾ, ਕਿਉਂਕਿ ਮੁਰਸ਼ਿਦ ਦੇ ਪਿਆਰਿਆਂ ਨੂੰ ਡੁਬੋ ਸਕਾਂ, ਮਾਲਿਕ ਦੇ ਆਸ਼ਿਕਾਂ ਨੂੰ ਡੁਬੋ ਸਕਾਂ, ਇੰਨੀ ਤਾਕਤ ਤਾਂ ਮੇਰੇ ਅੰਦਰ ਵੀ ਹੈ ਨਹੀਂ। ਉਹ ਦਰਿਆ ਹੀ ਉਛਾਲ ਕੇ ਕਿਨਾਰੇ ਤੱਕ ਲੈ ਜਾਂਦਾ ਹੈ। ਇਸ ਲਈ ਬਾਂਹ ਪਕੜੋ ਆਪਣੇ ਮਾਲਿਕ ਦੀ, ਬਾਂਹ ਪਕੜੋ ਆਪਣੇ ਮੁਰਸ਼ਿਦ ਦੀ, ਤਾਂ ਕਿ ਤੁਹਾਨੂੰ ਵੀ ਕਿਨਾਰਾ ਮਿਲ ਸਕੇ। ਇਸ ਲਈ ਇਹ ਗੱਲ ਹਮੇਸ਼ਾ ਆਪਣੇ ਦਿਲੋ ਦਿਮਾਗ 'ਚ ਬਿਠਾ ਲੈਣੀ, ਕਦੀ ਆਪਣੇ ਆਪ ਨੂੰ ਇਕੱਲੇ ਨਹੀਂ ਸਮਝਣਾ, ਕਦੀ ਆਪਣੇ ਆਪ ਨੂੰ ਬੇਸਹਾਰਾ ਨਹੀਂ ਸਮਝਣਾ। ਤੁਸੀਂ ਕਿਤੇ ਵੀ ਹੋਵੋ, ਇਹ ਯਾਦ ਰੱਖੋ ਕਿ ਸਭ ਤੋਂ ਬੜਾ ਮੇਰਾ ਸਹਾਰਾ ਮੇਰੇ ਨਾਲ ਮੇਰਾ ਮਾਲਿਕ ਹੈ। ਮੈਂ ਕਿਉਂ ਫਿਕਰ ਕਰਾਂ, ਮੈਂ ਕਿਉਂ ਚਿੰਤਾ ਕਰਾਂ? ਬੇਸ਼ੱਕ ਦੁਨੀਆ ਸਾਥ ਛੱਡ ਦੇਵੇ, ਬੰਦਾ ਕਹੇ ਕੋਈ ਮੇਰੇ ਨਾਲ ਨਹੀਂ ਹੈ, ਰਿਸ਼ਤੇਦਾਰ, ਸੱਜਣ, ਮਿੱਤਰ ਕੋਈ ਮੇਰੇ ਨਾਲ ਨਹੀਂ, ਮੈਂ ਇਕੱਲਾ ਆ। ਨਹੀਂ, ਕੋਈ ਨਾਲ ਨਹੀਂ ਹੈ, ਪਰ ਇੱਕ ਐਸਾ ਹੈ ਜਿਹੜਾ ਹਰ ਪਲ ਤੇਰੇ ਨਾਲ ਹੈ। ਬਸ ਉਹਨੂੰ ਸਮਝ ਲੈ, ਉਹਦੇ ਨਾਲ ਪ੍ਰੇਮ ਪਾ ਲੈ, ਉਹਦੇ ਨਾਲ ਆਪਣੇ ਦਿਲ ਦੀ ਤਾਰ ਜੋੜ ਲੈ, ਤਾਂ ਫਿਰ ਤੂੰ ਇਕੱਲਾ ਹੀ ਪੂਰੀ ਦੁਨੀਆ ਦੇ ਬਰਾਬਰ ਹੈ। ਫਿਰ ਤੈਨੂੰ ਇਕੱਲਾ ਸਮਝਣ ਦੀ ਲੋੜ ਨਹੀਂ, ਫਿਰ ਤੈਨੂੰ ਬੇਸਹਾਰਾ ਸਮਝਣ ਦੀ ਲੋੜ ਨਹੀਂ, ਕਿਉਂਕਿ ਸਭ ਤੋਂ ਬੜਾ ਸਹਾਰਾ ਜਿਹਨੂੰ ਮਿਲ ਗਿਆ, ਉਹਨੂੰ ਸਭ ਕੁਝ ਹੀ ਮਿਲ ਗਿਆ। ਇਸ ਲਈ ਆਓ, ਆਪਣੇ ਮਾਲਿਕ ਨੂੰ ਆਪਣੇ ਜੀਵਨ ਦਾ ਸਹਾਰਾ ਬਣਾਈਏ। ਔਰ ਹੁਣ ਸਮਾਂ ਕਾਫੀ ਹੋ ਗਿਆ, ਥੋੜਾ ਆਖਰਲੇ ਵਚਨਾਂ ਦੀ ਤਰਫ ਚਲੀਏ ਕਿ ਜਿਸ ਤਰ੍ਹਾਂ ਦੱਸਿਆ ਕਿ ਪਹਿਲਾ ਨਿਯਮ ਇਹ ਬਣਾਉਣਾ ਕਿ ਆਪਣੇ ਆਪ ਨੂੰ ਐਸਾ ਬਣਾਈਏ ਕਿ ਮਾਲਿਕ ਦਾ ਸ਼ੁਕਰਾਨਾ ਕਰੀਏ, ਸ਼ੁਕਰਾਨੇ ਵਜੋਂ ਸਿਰ ਝੁਕਾਈਏ। ਔਰ ਦੂਸਰਾ ਕੀ ਕਰਨਾ ਹੈ? ਦੂਸਰੀ ਆਦਤ ਆਪਣੀ ਇਹ ਬਣਾਣੀ ਹੈ ਕਿ ਜਿਹੜੀ ਸਾਨੂੰ ਇੱਕ ਮਾੜੀ ਆਦਤ ਹੈ ਨਾ, ਦੂਜੇ ਅੰਦਰ ਬੁਰਾਈ ਦੇਖਣ ਦੀ, ਦੂਜੇ ਅੰਦਰ ਕਮੀਆਂ ਦੇਖਣ ਦੀ, ਉਹ ਆਦਤ ਨੂੰ ਵੀ ਖਤਮ ਕਰ ਦਈਏ। ਕਿਉਂਕਿ ਇੱਥੇ ਇੱਕ ਸਾਨੂੰ ਛੋਟਾ ਜਿਹਾ ਸ਼ੇਰ ਯਾਦ ਆ ਗਿਆ, ਉਹ ਦੱਸਣਾ ਚਾਹਾਂਗੇ ਕਿ झांक रहे हैं इधर उधर सब, झांक रहे हैं इधर उधर सब, अपने अंदर झांके कौन। ਇੱਧਰ ਉੱਧਰ ਤਾਂ ਝਾਂਕ ਰਹੇ ਆ, ਆਹ ਕੀ ਕਰ ਰਿਹਾ ਹੈ। ਝਾਂਕਣ ਦਾ ਮਤਲਬ ਸਮਝਦੇ ਹੋ ਨਾ? ਦੇਖਣਾ। ਕੋਈ ਇੱਧਰ ਝਾਂਕ ਰਿਹਾ, ਇੱਧਰ ਕੀ ਹੋ ਰਿਹਾ, ਕੋਈ ਇੱਧਰ ਦੇਖ ਰਿਹਾ ਕੀ ਹੋ ਰਿਹਾ ਹੈ, ਆਹ ਕੀ ਕਰ ਰਿਹਾ, ਉਹ ਕੀ ਕਰ ਰਿਹਾ ਹੈ। ਕਿ झांक रहे हैं इधर उधर सब, पर अपने अंदर झांके कौन। ਦੂਜੇ ਅੰਦਰ ਤਾਂ ਕਮੀਆਂ ਦੇਖ ਰਹੇ ਆ, ਪਰ ਆਪਣੇ ਅੰਦਰ ਝਾਂਕਦੇ ਆ ਕਿ ਦੂਸਰਾ ਕੀ ਕਰ ਰਿਹਾ ਉਹ ਤਾਂ ਮੈਂ ਦੇਖ ਰਿਹਾ, ਪਰ ਮੈਂ ਕੀ ਕਰ ਰਿਹਾ ਹਾਂ, ਇਹਦਾ ਕਦੀ ਵਿਚਾਰ ਕੀਤਾ? ਔਰ ਯਾਦ ਰੱਖੋ, ਦੂਸਰਾ ਜੋ ਕਰ ਰਿਹਾ ਉਹਦਾ ਫਲ ਤੁਹਾਨੂੰ ਨਹੀਂ ਮਿਲਣਾ, ਤੁਸੀਂ ਜੋ ਕਰ ਰਹੇ ਆ ਉਹਦਾ ਫਲ ਤੁਹਾਨੂੰ ਮਿਲਣਾ, ਉਹਦਾ ਅਸਰ ਤੁਹਾਡੇ ਜੀਵਨ ਤੇ ਹੋਣਾ ਹੈ। ਇਸ ਲਈ ਦੂਸਰੇ ਦੀ ਚਿੰਤਾ ਛੱਡ ਕੇ ਪਹਿਲਾਂ ਆਪਣੀ ਚਿੰਤਾ ਕਰੀਏ ਕਿ ਮੈਂ ਕੀ ਕਰ ਰਿਹਾ, ਕਿਉਂਕਿ ਜੋ ਮੈਂ ਕਰਨਾ ਉਹਦਾ ਫਲ ਮੈਨੂੰ ਮਿਲਣਾ ਹੈ। ਇਸ ਲਈ झांक रहे हैं इधर उधर सब, अपने अंदर झांके कौन, देख रहे हैं सब में कमियां, पर अपने अंदर ताके कौन। ਦੂਜੇ ਅੰਦਰ ਤਾਂ ਕਮੀਆਂ ਦੇਖ ਰਹੇ, ਆਪਣੇ ਅੰਦਰ ਕੌਣ ਤੱਕਦਾ ਹੈ? ਤੱਕਦਾ ਮਤਲਬ, ਤਾਕਣ ਦਾ ਮਤਲਬ ਸਮਝਦੇ ਹੋ ਨਾ? ਤੱਕਣਾ, ਦੇਖਣਾ। ਆਪਣੇ ਆਪ ਨੂੰ ਕੌਣ ਤੱਕਦਾ ਹੈ? ਦੂਜੇ ਅੰਦਰ ਤਾਂ ਕਮੀ ਕਹਿ ਦਿੰਦੇ ਆ, ਤੇਰੇ ਅੰਦਰ ਆਹ ਕਮੀ ਹੈ। ਇੱਕ ਬਾਪ ਬੇਟੇ ਨੂੰ ਕਹਿੰਦਾ, ਤੇਰੇ ਅੰਦਰ ਕਮੀ ਹੈ, ਤੂੰ ਮੈਨੂੰ ਸਵੇਰੇ ਉੱਠ ਕੇ ਬੁਲਾਉਂਦਾ ਨਹੀਂ। ਬੇਟੇ, ਤੇਰੇ ਅੰਦਰ ਕਮੀ, ਤੂੰ ਕਦੀ ਮਾਂ-ਬਾਪ ਦੇ ਪੈਰੀ ਹੱਥ ਨਹੀਂ ਲਾਇਆ। ਤਾਂ ਜੇ ਬੇਟਾ ਅੱਗੇ ਉਹ ਕਹਿ ਦੇਵੇ ਕਿ ਤੁਸੀਂ ਆਪਣੇ ਮਾਲਿਕ ਨੂੰ ਸਵੇਰੇ ਸ਼ਾਮ ਯਾਦ ਕਰਦੇ ਹੋ, ਜੇ ਤੁਸੀਂ ਆਪਣੇ ਮਾਲਿਕ ਅੱਗੇ ਨਹੀਂ ਝੁਕਦੇ ਤਾਂ ਮੈਂ ਤੁਹਾਡੇ ਅੱਗੇ ਕਿੱਦਾਂ ਝੁਕਾਂ? ਜੇ ਤੁਸੀਂ ਆਪਣੇ ਮਾਲਿਕ ਨੂੰ ਭੁੱਲ ਗਏ, ਉਹ ਜਿਹੜਾ ਤੁਹਾਡਾ ਜਨਮਦਾਤਾ, ਤਾਂ ਤੁਸੀਂ ਮੇਰੇ ਜਨਮਦਾਤਾ, ਮੈਂ ਤੁਹਾਨੂੰ ਭੁੱਲ ਗਿਆ ਤਾਂ ਇਹ 'ਚ ਦੋਸ਼ ਕੀ ਹੈ? ਸੋ ਕਹਿਣ ਦਾ ਮਤਲਬ ਕੀ ਹੈ ਕਿ ਜਦੋਂ ਵੀ ਅਸੀਂ ਦੂਸਰੇ ਨੂੰ ਕੋਈ ਗੱਲ ਕਹਿੰਦੇ ਆ ਤਾਂ ਪਹਿਲਾਂ ਆਪਣੇ ਅੰਦਰ ਤਾਂਕੋ, ਆਪਣੇ ਅੰਦਰ ਦੇਖੋ ਕਿ ਕਮੀ ਮੇਰੇ ਅੰਦਰ ਤਾਂ ਨਹੀਂ। ਇੱਕ ਬੰਦਾ ਕਹਿੰਦਾ, ਦੂਸਰਾ ਮੈਨੂੰ ਬੜੀ ਉੱਚੀ ਆਵਾਜ਼ 'ਚ ਬੋਲਿਆ। ਆਪ ਦੇਖੋ, ਤੂੰ ਤਾਂ ਨਹੀਂ ਕਿਸੇ ਨੂੰ ਉੱਚੀ ਆਵਾਜ਼ 'ਚ ਬੋਲਦਾ। ਦੂਸਰੇ ਨੇ ਮੇਰੀ ਨਿੰਦਿਆ ਕੀਤੀ, ਦੂਸਰੇ ਨੇ ਕੀਤੀ, ਤੂੰ ਤਾਂ ਨਹੀਂ ਕਰਦਾ ਕਿਸੇ ਦੀ। ਸੋ ਦੂਸਰੇ ਦੀ ਤਰਫ ਉਂਗਲੀ ਉਠਾਣਾ ਆਸਾਨ ਹੈ, ਪਰ ਆਪਣੀ ਤਰਫ ਦੇਖਣਾ ਮੁਸ਼ਕਿਲ ਹੈ। ਪਰ ਜੇ ਮਾਲਿਕ ਦੇ ਘਰ ਦੀਆਂ ਰਹਿਮਤਾਂ ਪਾਣੀਆਂ, ਉਸ ਮੰਜ਼ਿਲ ਤੇ ਪਹੁੰਚਣਾ, ਉਸ ਉਚਾਈ ਤੇ ਪਹੁੰਚਣਾ ਜਿੱਥੇ ਉਹ ਦਰਵਾਜ਼ਾ ਨਹੀਂ ਹੈ, ਉਸ ਘਰ ਤੱਕ ਪਹੁੰਚਣਾ ਹੈ, ਤਾਂ ਪਹਿਲਾਂ ਇਹ ਵੀ ਕਮੀ ਆਪਣੀ ਦੂਰ ਕਰਨੀ ਪੈਣੀ ਹੈ ਕਿ ਦੂਜੇ ਦੀਆਂ ਬੁਰਾਈਆਂ ਦੇਖਣ ਨਾਲੋਂ ਪਹਿਲਾਂ ਆਪਣੀਆਂ ਬੁਰਾਈਆਂ ਦੇਖੀਏ। ਦੂਜੇ ਨੂੰ ਤਾਂਕਣ ਤੋਂ ਪਹਿਲਾਂ ਆਪਣੇ ਆਪ ਨੂੰ ਅੰਦਰ ਤਾਂਕੀਏ ਕਿ ਮੇਰੇ ਅੰਦਰ ਜਿਹੜੀਆਂ ਕਮੀਆਂ, ਇਹਨੂੰ ਦੂਰ ਕਰਾਂ। ਇਸ ਲਈ देख रहे हैं सब में कमियां, पर अपने अंदर ताके कौन। सबके भीतर प्रभु छुपा है, उसको आज निहारे कौन। ਕਿ ਸਾਰਿਆਂ ਦੇ ਅੰਦਰ ਉਹ ਪ੍ਰਭੂ ਬੈਠਾ ਹੈ, ਉਹ ਪਰਮਾਤਮਾ ਬੈਠਾ ਹੈ, ਪਰ ਉਹਨੂੰ ਕੌਣ ਨਿਹਾਰਦਾ ਹੈ? ਨਿਹਾਰਨ ਦਾ ਮਤਲਬ ਹੈ ਦੇਖਣਾ। ਬੰਦਾ ਕਹਿੰਦਾ, ਕੀ ਨਿਹਾਰਦਾ ਹੈ, ਕੀ ਦੇਖ ਰਿਹਾ ਹੈ? ਤੁਹਾਡੇ ਸਭ ਦੇ ਅੰਦਰ ਪ੍ਰਭੂ ਬੈਠਾ ਹੈ। ਜਿਹਦੇ ਅੰਦਰ ਤੁਸੀਂ ਬੁਰਾਈ ਦੇਖ ਰਹੇ ਹੋ, ਜਿਹਦੀ ਤੁਸੀਂ ਨਿੰਦਿਆ ਕਰ ਰਹੇ ਹੋ, ਜਿਹਨੂੰ ਤੁਸੀਂ ਬੁਰਾ ਬੋਲ ਰਹੇ ਹੋ, ਜਿਹਦੀ ਤੁਸੀਂ ਬੁਰਾਈ ਕਰ ਰਹੇ ਹੋ, ਜਿਹਨੂੰ ਤੁਸੀਂ ਗਾਲੀ ਦੇ ਰਹੇ ਹੋ, ਯਾਦ ਰੱਖੋ, ਪ੍ਰਭੂ ਉਹਦੇ ਅੰਦਰ ਵੀ ਬੈਠਾ ਹੋਇਆ ਹੈ। ਕਿਉਂ ਨਹੀਂ ਨਿਹਾਰਦੇ?
ਕਿਉਂ ਨਹੀਂ ਉਹਨੂੰ ਦੇਖਦੇ ਕਿ ਜਿਹਨੂੰ ਮੈਂ ਬੁਰਾ ਬੋਲ ਰਿਹਾ, ਇਹਦੇ ਅੰਦਰ ਮੇਰਾ ਮਾਲਿਕ ਬੈਠਾ ਹੈ, ਮੇਰਾ ਪ੍ਰਭੂ ਬੈਠਾ ਹੈ। सबके भीतर प्रभु छुपा है, उसको मगर निहारे कौन। दुनिया सुधरे सब चिल्लाते, खुद को मगर सुधारे कौन। ਜ਼ਰਾ ਗੌਰ ਕਰਨਾ, ਇਹ ਸਾਰੇ ਰੌਲਾ ਪਾਈ ਜਾਂਦੇ ਆ, ਦੁਨੀਆ ਵੀ ਬੜੀ ਖਰਾਬ ਹੈ, ਦੁਨੀਆ ਬੜੀ ਖਰਾਬ ਹੈ, ਦੁਨੀਆ ਕਦੋਂ ਸੁਧਰੇਗੀ, ਇਹ ਦੁਨੀਆ ਕਦੋਂ ਸੁਧਰੇਗੀ? ਸਾਰੇ ਰੌਲਾ ਪਾਈ ਜਾਂਦੇ ਆ। ਜ਼ਰਾ ਗੌਰ ਕਰਨਾ, ਪਰ खुद को आज सुधारे कौन। ਕਿ ਦੂਜਿਆਂ ਦੀ ਫਿਕਰ ਕਰਦੇ, ਦੁਨੀਆ ਕਦੋਂ ਸੁਧਰੇਗੀ। ਉਹ ਦੁਨੀਆ ਦੀ ਚਿੰਤਾ ਛੱਡ, ਆਪਣੀ ਫਿਕਰ ਕਰ, ਕਿਉਂਕਿ ਦੁਨੀਆ ਤੁਹਾਡੇ ਨਾਲ ਹੀ ਬਣਦੀ ਹੈ। ਜ਼ਰਾ ਗੌਰ ਕਰਨਾ ਸਾਰੇ ਜੀ, ਇਹ ਦੁਨੀਆ, ਜਿੱਦਾਂ ਬੰਦਾ ਕਹਿੰਦਾ ਹਿੰਦੁਸਤਾਨ ਜਾਂ ਬੰਦਾ ਕਹਿੰਦਾ ਪੰਜਾਬ, ਤਾਂ ਕਿੱਥੇ ਹੈ ਪੰਜਾਬ? ਜੇ ਉੱਦਾਂ ਲੱਭਣ ਜਾਈਏ, ਇੱਦਾਂ ਪੰਜਾਬ ਨਹੀਂ ਕਿਤੇ ਮਿਲਣਾ। ਇਹ ਤੁਹਾਡੇ ਜੋੜ ਦਾ ਨਾਮ ਹੀ ਪੰਜਾਬ ਹੈ, ਤੁਹਾਡਾ ਨਾਮ ਹੀ ਪੰਜਾਬ ਹੈ, ਕਿਉਂਕਿ ਤੁਸੀਂ ਪੰਜਾਬ 'ਚ ਬੈਠੇ ਹੋ ਤਾਂ ਇਹੀ ਪੰਜਾਬ ਹੈ। ਨਹੀਂ ਤਾਂ ਉੱਦਾਂ ਨਹੀਂ ਕਿਤੇ ਮਿਲਣਾ ਕਿ ਹਾਂ ਵੀ ਆਹ ਆ ਪੰਜਾਬ। ਐਦਾਂ ਦਾ ਬੰਦਾ ਕਹੇ ਵੀ ਆਹ ਪੰਜਾਬ ਹੈ, ਨਹੀਂ, ਇਹ ਤਾਂ ਕਿਹੜਾ ਕੰਟੀਆਂ ਹੈ। ਜ਼ਰਾ ਗੌਰ ਕਰਨਾ, ਇਹ ਤਾਂ ਕੰਟੀਆਂ ਵੀ ਨਹੀਂ ਹੈ, ਇਹ ਤਾਂ ਦਰਬਾਰ ਹੈ। ਅਗਰ ਬਰੀਕੀ ਨਾਲ ਜਾਈਏ ਤਾਂ ਫਿਰ ਤਾਂ ਉਹ ਚੀਜ਼ ਹੈ। ਸੋ ਕਹਿਣ ਦਾ ਮਤਲਬ, ਜਦ ਵੀ ਕੋਈ ਚੀਜ਼ ਬਣਦੀ ਹੈ, ਉਹ ਜੋੜ ਦਾ ਨਾਮ ਹੈ। ਇਸੇ ਤਰ੍ਹਾਂ ਇਹ ਸੰਸਾਰ ਪ੍ਰਮਾਤਮਾ ਹੈ, ਪਰਮਾਤਮਾ ਦਾ ਰੂਪ ਹੈ, ਹਰ ਪਾਸੇ ਪਰਮਾਤਮਾ ਹੈ, ਪਰ ਨਜ਼ਰ ਉਦੋਂ ਆਏਗਾ ਜਦੋਂ ਇੱਕ ਦੂਜੇ ਨਾਲ ਅਸੀਂ ਜੁੜਦੇ ਚਲੇ ਜਾਵਾਂਗੇ। ਇਸ ਲਈ ਦੂਜੇ ਨੂੰ ਅਸੀਂ ਕਹਿੰਦੇ ਹਾਂ ਸੁਧਰ, ਦੁਨੀਆ ਕਦੋਂ ਸੁਧਰੇਗੀ? ਤਾਂ ਇੱਥੇ ਅਸੀਂ ਇਹ ਦੱਸਣਾ ਚਾਹੁੰਦੇ ਕਿ ਜਦੋਂ ਤੁਸੀਂ ਆਪਣਾ ਸੁਧਾਰ ਕਰ ਲਿਆ ਤਾਂ ਦੁਨੀਆ ਆਪੇ ਹੀ ਸੁਧਰਦੀ ਚਲੀ ਜਾਏਗੀ। ਪਰ ਜੇ ਬੰਦਾ ਕਹੇ, ਲੈ ਉਹ ਤਾਂ ਇਦਾਂ ਕਰਦੇ, ਪਹਿਲਾਂ ਉਹ ਸੁਧਰੇ ਫੇਰ ਮੈਂ ਸੁਧਰੂੰ, ਤਾਂ ਫਿਰ ਤਾਂ ਦੁਨੀਆ ਦਾ ਸੁਧਾਰ ਕਦੀ ਹੋ ਹੀ ਨਹੀਂ ਸਕਦਾ। ਕਿਉਂਕਿ दुनिया सुधरे सब चिल्लाते, ਇਹ ਤਾਂ ਸਾਰੇ ਰੌਲਾ ਪਾ ਰਹੇ ਆ, ਮੰਤਰੀ ਮਿਨਿਸਟਰ ਰੌਲਾ ਪਾ ਰਹੇ ਆ, ਦੁਨੀਆ ਦਾ ਸੁਧਾਰ ਕਰੋ, ਦੁਨੀਆ ਸੁਧਾਰ ਕਰੋ। ਪਰ ਦੁਨੀਆ ਦਾ ਸੁਧਾਰ ਛੱਡੋ, ਪਹਿਲਾਂ ਆਪਣਾ ਤਾਂ ਸੁਧਾਰ ਕਰ ਲਈਏ, ਪਹਿਲਾਂ ਆਪਣੇ ਆਪ ਨੂੰ ਤਾਂ ਸੁਧਾਰ ਲਈਏ, ਪਹਿਲਾਂ ਆਪਣੀਆਂ ਕਮੀਆਂ ਨੂੰ ਤਾਂ ਦੂਰ ਕਰ ਲਈਏ, ਪਹਿਲਾਂ ਸਾਡੇ ਅੰਦਰ ਜੋ ਨਫ਼ਰਤਾਂ ਹੈ, ਵੈਰ ਵਿਰੋਧ ਹੈ, ਊਚ ਨੀਚ ਜਾਤ ਪਾਤ ਦੇ ਭੇਦਭਾਵ ਹੈ, ਪਹਿਲਾਂ ਇਹਨਾਂ ਨੂੰ ਤਾਂ ਖਤਮ ਕਰ ਲਈਏ। ਜਦੋਂ ਇਹ ਭਾਵਨਾ, ਪ੍ਰੇਮ ਦੀ ਭਾਵਨਾ ਸਾਡੇ ਅੰਦਰ ਆ ਗਈ, ਅਸੀਂ ਸੁਧਰ ਗਏ, ਤਾਂ ਦੁਨੀਆ ਆਪੇ ਸੁਧਰ ਜਾਏਗੀ। ਕਿਉਂਕਿ ਕੜੀ ਦੇ ਨਾਲ ਹੀ ਕੜੀ ਬਣਦੀ ਹੈ। ਤੁਸੀਂ ਮਕਾਨ ਬਣਾਉਣਾ ਤਾਂ ਇਕੱਠਾ ਮਕਾਨ ਨਹੀਂ ਬਣਦਾ, ਇੱਟ ਇੱਕ ਰੱਖ ਦਿਓ, ਫਿਰ ਦੂਜੀ ਰੱਖ ਦਿਓ, ਤੀਜੀ ਰੱਖ ਦਿਓ, ਫਿਰ ਜਾ ਕੇ ਮਕਾਨ ਬਣਦਾ ਹੈ। ਪਹਿਲਾਂ ਇੱਕ ਇੱਟ ਤਾਂ ਰੱਖੋ ਸੁਧਾਰ ਦੀ। ਅੱਜ ਤੁਸੀਂ ਸੁਧਰੇ, ਕੱਲ੍ਹ ਨੂੰ ਦੂਜਾ, ਤੀਜਾ, ਚੌਥਾ, ਫਿਰ ਇੱਕ ਬਹੁਤ ਬੜਾ ਐਸਾ ਘਰ ਬਣ ਜਾਏਗਾ ਜਿੱਥੇ ਸੁਧਾਰ ਹੀ ਸੁਧਾਰ ਹੋਏਗਾ। ਇਸ ਲਈ ਸਮਝੋ ਸਾਰੇ ਜੀ ਕਿ सबके भीतर प्रभु छुपा है, उसको मगर निहारे कौन। दुनिया सुधरे सब चिल्लाते, खुद को मगर सुधारे कौन। पर उपदेश, पर उपदेश बहुत हितकारी, खुद पे मगर विचारे कौन। तुम सुधरोगे तब जग सुधरेगा, हिरदे बात उतारे कौन। ਇਹ ਆਖਰਲੀਆਂ ਲਾਈਨਾਂ ਕਿ ਦੂਜਿਆਂ ਨੂੰ ਤਾਂ ਬੰਦਾ ਉਪਦੇਸ਼ ਕਰਦਾ ਹੈ, ਦੂਜਿਆਂ ਨੂੰ ਤਾਂ ਬੰਦਾ ਕਹਿੰਦਾ ਹੈ ਇਸ ਤਰ੍ਹਾਂ ਕਰੋ, ਉਸ ਤਰ੍ਹਾਂ ਕਰੋ, ਪਰ खुद पे आज विचारे कौन? ਜ਼ਰਾ ਗੌਰ ਕਰਨਾ, ਉਪਦੇਸ਼ ਕਰ ਹੀ ਰਹੇ ਹੈ। ਕੋਈ ਗੀਤਾ ਨੂੰ ਪੜ੍ਹ ਕੇ ਉਪਦੇਸ਼ ਕਰ ਰਿਹਾ ਹੈ, ਕੋਈ ਕੁਰਾਨ ਨੂੰ ਪੜ੍ਹ ਕੇ ਉਪਦੇਸ਼ ਕਰ ਰਿਹਾ ਹੈ, ਕੋਈ ਕਿਸੇ ਸ਼ਾਸਤਰ ਨੂੰ, ਕੋਈ ਕਿਸੇ ਧਾਰਮਿਕ ਪੋਥੀ ਨੂੰ ਪੜ੍ਹ ਕੇ ਉਪਦੇਸ਼ ਕਰ ਰਿਹਾ, ਪਰ ਉਪਦੇਸ਼ ਹੀ ਕਰ ਰਿਹਾ ਏਕਤਾ ਦਾ, ਪ੍ਰੇਮ ਦਾ। ਪਰ ਏਕਤਾ ਪ੍ਰੇਮ ਕਿਤੇ ਦੇਖਣ ਨੂੰ ਮਿਲਦੀ ਹੈ? ਜਿੰਨੇ ਵੀ ਦੁਨੀਆ ਤੇ ਗੁਰੂ ਰਹਿਬਰ ਸੰਤ ਆਏ, ਜੀਸਸ ਕ੍ਰਾਈਸਟ ਆਏ, ਉਹਨਾਂ ਨੇ ਇੱਕ ਗੋਡ ਦੀ ਗੱਲ ਕੀਤੀ, God is one, ਔਰ ਕਿਹਾ love is God, ਕਿ ਪ੍ਰੇਮ ਹੀ ਪਰਮਾਤਮਾ ਹੈ। ਪਰ ਜੀਸਸ ਨੂੰ ਮੰਨਣ ਵਾਲੇ ਅੱਜ ਦੂਜਿਆਂ ਨਾਲੋਂ ਤੋੜੀ ਜਾਂਦੇ ਹੈ। ਜ਼ਰਾ ਗੌਰ ਕਰਨਾ, ਸ਼੍ਰੀ ਕ੍ਰਿਸ਼ਨ ਨੇ ਪ੍ਰੇਮ ਦੀ ਗੱਲ ਕੀਤੀ, ਪਰ ਕ੍ਰਿਸ਼ਨ ਦੇ ਮਗਰ ਚੱਲਣ ਵਾਲੇ ਹੀ ਦੂਜਿਆਂ ਨਾਲ ਨਫ਼ਰਤ ਕਰੀ ਜਾਂਦੇ ਹੈ। ਮੁਹੰਮਦ ਸਾਹਿਬ ਨੇ ਪ੍ਰੇਮ ਦੀ ਗੱਲ ਕੀਤੀ, ਪਰ ਮੁਹੰਮਦ ਸਾਹਿਬ ਨੂੰ ਮੰਨਣ ਵਾਲੇ ਦੂਜਿਆਂ ਨੂੰ ਬੁਰਾ ਸਮਝਦੇ ਹੈ। ਪ੍ਰੇਮ ਕਿੱਥੇ ਗਿਆ? ਕਿਉਂਕਿ ਜਿੱਥੇ ਪ੍ਰੇਮ ਆ ਗਿਆ, ਉੱਥੇ ਤਾਂ ਕੋਈ ਬੁਰਾ, ਕੋਈ ਮਾੜਾ ਰਹਿ ਹੀ ਨਹੀਂ ਗਿਆ, ਕਿਉਂਕਿ ਪ੍ਰੇਮ ਦੇ ਕੋਲ ਅੱਖ ਹੀ ਨਹੀਂ ਹੈ। ਇਸੇ ਲਈ ਤਾਂ ਪ੍ਰੇਮ ਨੂੰ ਅੰਨ੍ਹਾ ਕਿਹਾ ਜਾਂਦਾ ਹੈ ਕਿ ਜਿੱਥੇ ਪ੍ਰੇਮ ਆ ਗਿਆ, ਉੱਥੇ ਕੌਣ ਚੰਗਾ, ਕੌਣ ਮਾੜਾ, ਇਹ ਸਵਾਲ ਹੀ ਖਤਮ ਹੋ ਜਾਂਦਾ ਹੈ, ਕਿਉਂਕਿ ਚੰਗਾ ਮਾੜਾ ਅਕਲ ਦੀ ਅੱਖ ਦੇਖਦੀ ਹੈ। ਪ੍ਰੇਮ ਤਾਂ ਅੰਨ੍ਹਾ, ਤਾਂ ਹੀ ਕਹਿੰਦੇ love is blind, ਕਿਉਂਕਿ ਪ੍ਰੇਮ ਨੂੰ ਫਰਕ ਹੀ ਨਹੀਂ ਹੈ ਜਾਤ ਦਾ, ਪ੍ਰੇਮ ਨੂੰ ਫਰਕ ਹੀ ਨਹੀਂ ਹੈ ਅਮੀਰੀ ਦਾ, ਗਰੀਬੀ ਦਾ, ਜਾਤ ਪਾਤ ਦਾ, ਧਰਮਾਂ ਦਾ ਪ੍ਰੇਮ ਨੂੰ ਪਤਾ ਹੀ ਨਹੀਂ ਹੈ। ਉਹ ਤਾਂ ਬਸ ਜਿਹੜੇ ਰਾਹ ਚੱਲ ਪਿਆ, ਉਹ ਚੱਲਦਾ ਹੀ ਚਲਾ ਜਾਂਦਾ ਹੈ। ਇਸੇ ਲਈ ਤਾਂ ਪ੍ਰੇਮ ਹੀ ਪ੍ਰਮਾਤਮਾ ਤੱਕ ਲੈ ਜਾਂਦਾ ਹੈ। ਇਸ ਲਈ ਪਰ ਉਪਦੇਸ਼ ਕਰਨ ਨੂੰ ਤਾਂ ਬਹੁਤ ਹੈ, ਪਰ खुद पे आज विचारे कौन? ਪਰ ਖੁਦ ਤੇ ਵਿਚਾਰ ਕੀਤਾ ਕਿ ਦੂਜਿਆਂ ਨੂੰ ਸਮਝਾ ਰਹੇ ਆ ਨਫ਼ਰਤ ਨਾ ਕਰੋ, ਤੂੰ ਕਿਸੇ ਨਾਲ ਨਫ਼ਰਤ ਕਰਦਾ ਹੈ? ਦੂਜਿਆਂ ਨੂੰ ਸਮਝਾ ਰਹੇ ਹੋ ਪ੍ਰੇਮ ਕਰ, ਤੂੰ ਸਭ ਨਾਲ ਪ੍ਰੇਮ ਕਰਦਾ ਹੈ? ਇਸ ਲਈ ਜ਼ਰੂਰਤ ਹੈ ਕਿ ਦੂਜੇ ਨੂੰ ਸਮਝਾਉਣ ਦੇ ਨਾਲ ਨਾਲ ਖੁਦ ਵੀ ਸਮਝਣਾ। ਇਸ ਲਈ तुम सुधरोगे तब जग सुधरेगा, पर हिरदे बात उतारे कौन? ਪਰ ਇੰਨੀ ਗੱਲ ਕਿਹੜਾ ਹਿਰਦੇ 'ਚ ਉਤਾਰਦਾ ਹੈ? ਕਿਹੜਾ ਇੰਨੀ ਗੱਲ ਮੰਨਦਾ ਹੈ ਕਿ ਅੱਜ ਤੋਂ ਮੈਂ ਸੁਧਾਰ ਕਰਾਂ? ਪਰ ਅਸੀਂ ਚਾਹਾਂਗੇ ਸ਼ੁਰੂਆਤ ਤੁਸੀਂ ਕਰੋ, ਤੁਹਾਡੇ ਤੋਂ ਸ਼ੁਰੂਆਤ ਹੋਵੇ ਕਿ ਅਸੀਂ ਸੁਧਰੀਏ, ਤਾਂ ਫਿਰ ਦੁਨੀਆ ਵੀ ਇੱਕ ਦਿਨ ਸੁਧਰ ਜਾਏਗੀ। ਪਹਿਲ ਤਾਂ ਅਸੀਂ ਕਰ ਲਈਏ ਸ਼ੁਕਰਾਨੇ ਦੀ, ਪਹਿਲ ਤਾਂ ਅਸੀਂ ਕਰ ਲਈਏ ਨਫ਼ਰਤ, ਵੈਰ, ਵਿਰੋਧਤਾ ਨੂੰ ਖਤਮ ਕਰਨ ਦੀ, ਪਹਿਲ ਤਾਂ ਅਸੀਂ ਕਰ ਲਈਏ ਜਾਤਾਂ ਪਾਤਾਂ ਦੇ ਬੰਧਨ ਚੋਂ ਨਿਕਲਣ ਦੀ, ਪਹਿਲ ਤਾਂ ਅਸੀਂ ਕਰ ਲਈਏ ਆਪਣੇ ਮਾਲਿਕ ਦੇ ਪ੍ਰੇਮ ਦੀ, ਕਿਉਂਕਿ ਪਹਿਲਾ ਕਦਮ ਹੀ ਸਾਨੂੰ ਮੰਜ਼ਿਲ ਦੀ ਤਰਫ ਲਿਜਾਣ ਵਾਸਤੇ ਬਹੁਤ ਹੁੰਦਾ ਹੈ, ਕਿਉਂਕਿ ਪਹਿਲਾ ਕਦਮ ਉਠਾ ਕੇ ਹੀ ਸਮਝ ਲਓ ਇਨਸਾਨ ਨੇ ਸਫ਼ਰ ਦੀ ਸ਼ੁਰੂਆਤ ਕਰਤੀ, ਤਾਂ ਜਿਹੜਾ ਪਹਿਲਾ ਹੀ ਕਦਮ ਨਾ ਉਠਾਵੇ, ਉਹ ਤਾਂ ਕਦੀ ਮੰਜ਼ਿਲ ਤੱਕ ਜਾ ਹੀ ਨਹੀਂ ਸਕਦਾ। ਇਸ ਲਈ ਜੇ ਵਾਕਈ ਤੁਸੀਂ ਉਸ ਦੁਆਰ ਨੂੰ ਪਾਣਾ ਹੈ, ਤਾਂ ਫਿਰ ਦੂਸਰੇ ਦੇ ਕਮੀਆਂ ਦੇਖਣੀਆਂ ਬੰਦ ਕਰੋ, ਦੂਸਰੇ ਨਾਲ ਨਫ਼ਰਤ ਕਰਨੀ ਬੰਦ ਕਰੋ, ਆਪਣੇ ਆਪ ਨੂੰ ਉੱਚਾ, ਦੂਜਿਆਂ ਨੂੰ ਨੀਵਾਂ ਸਮਝਣਾ ਬੰਦ ਕਰੀਏ, ਸਭ ਨਾਲ ਪ੍ਰੇਮ ਕਰਨਾ ਸ਼ੁਰੂ ਕਰੀਏ ਔਰ ਸ਼ੁਕਰਾਨਾ ਕਰੀਏ ਆਪਣੇ ਮਾਲਿਕ ਦਾ, ਕਿਉਂਕਿ ਉਹ ਮਾਲਿਕ ਦੇਖ ਵੀ ਰਿਹਾ ਹੈ ਹਰ ਜਗ੍ਹਾ ਸੁਣ ਵੀ ਰਿਹਾ ਹੈ। ਇਸ ਲਈ ਕਦੇ ਵੀ ਇਹ ਨਾ ਸੋਚੋ ਕਿ ਮੈਂ ਮੰਦਰ ਚਲਾ ਗਿਆ, ਮਸਜਿਦ ਚਲਾ ਗਿਆ ਤਾਂ ਉੱਥੇ ਹੀ ਰੱਬ ਦੇਖਦਾ ਹੈ। ਉਹ ਹਰ ਜਗ੍ਹਾ ਸਾਨੂੰ ਦੇਖ ਰਿਹਾ ਹੈ, ਕਿਉਂਕਿ वो ना कागज रखता है। वो ਯਾਨੀ ਮਾਲਿਕ, ਉਹ ਪਰਮਾਤਮਾ, ਉਹ ਪ੍ਰਭੂ, वो ना कागज रखता है और ना किताब रखता है। वो मालिक ना कागज रखता है, ना किताब रखता है, मगर फिर भी वो हम सबका हिसाब रखता है। ਇਹ ਗੱਲ ਯਾਦ ਰੱਖਣਾ। ਜੇ ਬੰਦਾ ਕਹੇ ਨਾ ਕਿ ਕਾਗਜ਼ ਕਲਮ ਲੈ ਕੇ ਕੋਈ ਬੈਠਾ ਲਿਖੀ ਜਾਂਦਾ ਕਿ ਭਾਈ ਕਿਹੜਾ ਮਾੜਾ ਕਰ ਰਿਹਾ, ਕਿਹੜਾ ਚੰਗਾ ਕਰ ਰਿਹਾ, ਇਹਨਾਂ ਚੰਗਾ ਕੀਤਾ ਲਿਖ ਲਓ, ਇਹਨਾਂ ਦਾਨ ਕੀਤਾ ਲਿਖ ਲਓ, ਇਹਨਾਂ ਪਾਪ ਕੀਤਾ ਲਿਖ ਲਓ। ਨਹੀਂ, ਨਾ ਉਹਦੇ ਕੋਲ ਕੋਈ ਕਾਗਜ਼ ਹੈ, ਨਾ ਹੀ ਉਹਦੇ ਕੋਲ ਕੋਈ ਕਿਤਾਬ ਹੈ। ਜ਼ਰਾ ਧਿਆਨ ਦੇਣਾ। ਪਰ ਫਿਰ ਵੀ ਉਹ ਸਾਡਾ ਸਾਰਿਆਂ ਦਾ ਹਿਸਾਬ ਰੱਖਦਾ ਹੈ, ਕਿਉਂਕਿ ਉਹਨੂੰ ਹਿਸਾਬ ਰੱਖਣ ਵਾਸਤੇ ਕਾਗਜ਼ਾਂ ਕਿਤਾਬਾਂ ਦਾ ਮੁਹਤਾਜ ਹੈ ਨਹੀਂ ਉਹ। ਉਹਦੀ ਤਾਂ ਰਹਿਮਤ ਹੀ ਹੈ, ਉਹਦੀ ਬਖਸ਼ਿਸ਼ ਹੈ, ਉਹਦੀ ਤਾਂ ਨਜ਼ਰ ਹੀ ਹਰ ਜਗ੍ਹਾ ਸਾਨੂੰ ਦੇਖ ਰਹੀ ਹੈ। ਇਸ ਲਈ ਆਪਣੇ ਕਰਮ ਐਸੇ ਬਣਾਈਏ ਕਿ ਜਦੋਂ ਮਾਲਿਕ ਸਾਡਾ ਹਿਸਾਬ ਲਿਖੇ ਤਾਂ ਪਿਆਰਿਆਂ 'ਚ ਲਿਖੇ ਕਿ ਇਹ ਮੇਰਾ ਪਿਆਰਾ ਹੈ, ਇਹ ਉਹ ਕਰਮ ਕਰ ਰਿਹਾ ਜਿਹੜਾ ਮੇਰੀ ਖੁਸ਼ੀ ਵਾਲਾ ਹੈ, ਜਿਹਦੇ 'ਚ ਮੇਰੀ ਖੁਸ਼ੀ ਹੈ, ਜਿਹਦੇ 'ਚ ਮੈਂ ਖੁਸ਼ ਹਾਂ, ਇਹ ਉਹ ਕਰਮ ਕਰ ਰਿਹਾ ਹੈ। ਕਿਉਂਕਿ ਉਹ ਹਿਸਾਬ ਤਾਂ ਰੱਖਦਾ ਹੀ ਹੈ। ਜੇ ਮਾੜੇ ਹਿਸਾਬ ਬਣਾਈ ਜਾਵਾਂਗੇ ਤਾਂ ਇਹ ਮਾੜਾ ਕੀਤਾ ਸਾਨੂੰ ਹੀ ਸਾਡੇ ਮਾਲਿਕ ਤੋਂ, ਸਾਡੀ ਮੰਜ਼ਿਲ ਤੋਂ ਦੂਰ ਕਰ ਦਿੰਦਾ ਹੈ। ਇਸ ਲਈ ਅੱਛਾ ਕਰਦੇ ਚਲੇ ਜਾਈਏ, ਨੇਕ ਕਰਮ ਕਰਦੇ ਚਲੇ ਜਾਈਏ, ਕਿਉਂਕਿ ਸਾਡੀ ਕੀਤੀ ਹੋਈ ਨੇਕੀ ਹੀ ਸਾਡੇ ਜੀਵਨ 'ਚ ਸਾਰੀਆਂ ਖੁਸ਼ੀਆਂ ਲੈ ਕੇ ਆਂਦੀ ਹੈ। ਸਾਡੀ ਕੀਤੀ ਹੋਈ ਨੇਕੀ ਹੀ ਸਾਡੇ ਜੀਵਨ 'ਚ ਕਾਮਯਾਬੀ ਲੈ ਕੇ ਆਂਦੀ ਹੈ, ਸਫਲਤਾ ਲੈ ਕੇ ਆਂਦੀ ਹੈ। ਇਹ ਗੱਲ ਹਮੇਸ਼ਾ ਯਾਦ ਰੱਖਣਾ ਕਿ ਦੁਨੀਆ ਦੇ ਪਦਾਰਥ ਜਿੰਨੇ ਮਰਜ਼ੀ ਇਕੱਠੇ ਕਰ ਲਓ, ਉਹਨਾਂ ਖੁਸ਼ੀਆਂ ਨਹੀਂ ਲਿਆਣੀਆਂ। ਜਦੋਂ ਤੁਸੀਂ ਇੱਕ ਨੇਕੀ ਕਰਦੇ ਹੋ ਨਾ, ਤਾਂ ਜਿਹੜੀਆਂ ਖੁਸ਼ੀਆਂ ਨੇਕੀ ਨੇ ਤੁਹਾਨੂੰ ਦੇ ਦੇਣੀਆਂ ਹੈ, ਜਿਹੜਾ ਆਨੰਦ ਇੱਕ ਨੇਕੀ ਨੇ ਤੁਹਾਡੇ ਜੀਵਨ 'ਚ ਲੈ ਆਣਾ ਹੈ, ਉਹ ਆਨੰਦ ਤੁਹਾਨੂੰ ਧਨ, ਦੌਲਤ, ਪਦਾਰਥ, ਹੀਰੇ, ਮੋਤੀ ਵੀ ਨਹੀਂ ਦੇ ਸਕਦੇ। ਇੱਥੇ ਇੱਕ ਛੋਟੀ ਜਿਹੀ ਕਹਾਣੀ ਸਾਨੂੰ ਯਾਦ ਆ ਗਈ, ਉਹ ਕਹਾਣੀ ਦੱਸਣਾ ਚਾਹਾਂਗੇ ਕਿ ਮਹਾਤਮਾ ਬੁੱਧ ਇੱਕ ਦਿਨ ਇੱਕ ਨਗਰ 'ਚ ਪਹੁੰਚੇ ਦੁਨੀਆ ਨੂੰ ਤਾਰਦੇ ਤਾਰਦੇ। ਤਾਂ ਉਸ ਨਗਰ ਦਾ ਇੱਕ ਰਾਜਾ, ਜਦੋਂ ਉਹਨੂੰ ਪਤਾ ਲੱਗਾ, ਮਹਾਤਮਾ ਬੁੱਧ ਦੇ ਦਰਸ਼ਨ ਕਰਨ ਆਇਆ। ਜਦੋਂ ਦਰਸ਼ਨ ਕਰਨ ਆ ਰਿਹਾ ਸੀ ਰਾਜਾ, ਤਾਂ ਦੇਖਿਆ ਕਿ ਰਸਤੇ 'ਚ ਕਈ ਦੁਖੀ, ਕਈ ਪਰੇਸ਼ਾਨ, ਉਹ ਵੀ ਮਹਾਤਮਾ ਬੁੱਧ ਵੱਲ ਜਾ ਰਹੇ। ਸੋ ਰਾਜੇ ਨੇ ਜਦੋਂ ਦੇਖਿਆ ਜਾਂਦੇ ਕਿੰਨੇ ਦੁਖੀ, ਰਾਜਾ ਕਹਿੰਦਾ, ਇੰਨੇ ਦੁਖੀ ਮੇਰੇ ਰਾਜਿਆਂ ਵਿੱਚ ਕਦੀ ਦੇਖੇ ਹੀ ਨਹੀਂ। ਕਹਿੰਦੇ ਗਿਆ ਜਦੋਂ ਮਹਾਤਮਾ ਬੁੱਧ ਦੇ ਕੋਲ, ਜਾ ਕੇ ਚਰਨਾਂ 'ਚ ਨਮਸਕਾਰ ਕੀਤੀ, ਤਾਂ ਮਹਾਤਮਾ ਬੁੱਧ ਨੇ ਪੁੱਛਿਆ, ਹੋਰ ਰਾਜਾ, ਕੀ ਹਾਲ ਹੈ? ਕਹਿੰਦਾ, ਮਹਾਰਾਜ, ਬਾਕੀ ਠੀਕ ਹੈ, ਮੇਰੇ ਮਨ 'ਚ ਇੱਕ ਸਵਾਲ ਹੈ। ਮਹਾਤਮਾ ਬੁੱਧ ਕਹਿੰਦੇ, ਦੱਸ ਕੀ ਸਵਾਲ ਹੈ? ਉਹ ਕਹਿੰਦਾ, ਮਹਾਰਾਜ, ਮੇਰੇ ਮਨ 'ਚ ਇਹ ਸਵਾਲ ਹੈ, ਲੋਕ ਇੰਨੇ ਦੁਖੀ ਕਿਉਂ ਹੈ? ਤਾਂ ਮਹਾਤਮਾ ਬੁੱਧ ਕਹਿੰਦੇ, ਰਾਜਾ, ਜੇ ਇਦਾਂ ਸਮਝਾਈਏ ਤਾਂ ਸ਼ਾਇਦ ਤੈਨੂੰ ਸਮਝ ਨਾ ਆਵੇ।
ਇਸ ਲਈ ਤੈਨੂੰ ਕੀ ਲੱਗਦਾ ਹੈ ਕਿ ਬੰਦਾ ਕਿੱਦਾਂ ਸੁਖੀ? ਕਹਿੰਦਾ ਜੀ ਇਹਨਾਂ ਕੋਲ ਧਨ ਹੋਣ, ਪਦਾਰਥ ਹੋਣ, ਸਭ ਕੁਝ ਹੋਵੇ, ਸੁੱਖ, ਪਰ ਇੰਨੇ ਦੁਖੀ ਕਿਉਂ ਹੈ? ਕਹਿੰਦੇ ਤੈਨੂੰ ਕੌਣ ਲੱਗਦਾ ਕਿ ਸਭ ਤੋਂ ਦੁਖੀ ਇੱਥੇ ਹੈ? ਇੱਕ ਬੰਦਾ ਸਾਨੂੰ ਦੱਸ ਦੇ ਕਿਹੜਾ ਤੈਨੂੰ ਲੱਗਦਾ ਸਭ ਤੋਂ ਦੁਖੀ। ਰਾਜੇ ਨੇ ਦੇਖਿਆ ਨਜ਼ਰ ਮਾਰ ਕੇ, ਤਾਂ ਦੇਖਿਆ ਕਿ ਇੱਕ ਬਜ਼ੁਰਗ ਜਿਹਾ, ਸਿਆਣਾ ਜਿਹਾ ਹੈ, ਪੈਰਾਂ 'ਚ ਜੁੱਤੀ ਵੀ ਨਹੀਂ ਹੈ, ਹੱਥ 'ਚ ਡੰਡਾ ਪਕੜਿਆ ਹੋਇਆ ਹੈ, ਤੁਰਿਆ ਵੀ ਨਹੀਂ ਜਾਂਦਾ। ਕਹਿੰਦਾ ਜੀ ਮੈਨੂੰ ਲੱਗਦਾ ਉਹ ਸਭ ਤੋਂ ਦੁਖੀ ਹੈ। ਕਹਿੰਦੇ ਹੁਣ ਤੈਨੂੰ ਕਿੱਦਾਂ ਲੱਗਦਾ ਹੈ ਕਿ ਇਹਦਾ ਦੁੱਖ ਦੂਰ ਹੋ ਸਕਦਾ ਹੈ? ਕਹਿੰਦਾ ਜੀ ਅਗਰ ਇਹਨੂੰ ਧਨ ਮਿਲ ਜਾਵੇ ਤਾਂ ਦੁੱਖ ਦੂਰ ਹੋ ਸਕਦਾ ਹੈ। ਕਹਿੰਦੇ ਚੱਲ ਫਿਰ ਰਾਜਾ, ਅਸੀਂ 2 ਦਿਨ ਵਾਸਤੇ ਇੱਥੇ ਹਾਂ, ਅਸੀਂ 2 ਦਿਨ ਵਾਸਤੇ ਇੱਥੇ ਹਾਂ, ਤੂੰ ਇਹਨੂੰ ਧਨ ਦੇ ਦੇ, ਤੈਨੂੰ ਤਾਂ ਧਨ ਦੀ ਕਮੀ ਕੋਈ ਨਹੀਂ। ਕਹਿੰਦੇ ਰਾਜੇ ਨੇ ਉਸ ਨੂੰ ਬੁਲਾਇਆ, ਉਸ ਬਜ਼ੁਰਗ ਨੂੰ ਬੁਲਾਇਆ ਔਰ ਸੋਨੇ ਦੀਆਂ ਮੋਹਰਾਂ ਦੀ ਥੈਲੀ, ਅਸ਼ਰਫੀਆਂ ਦੀ ਥੈਲੀ ਬਜ਼ੁਰਗ ਦੇ ਹੱਥ ਦੇ ਦਿੱਤੀ ਕਿ ਲੈ ਬਜ਼ੁਰਗੋ, ਹੁਣ ਤੁਹਾਨੂੰ ਮੰਗਣ ਦੀ ਲੋੜ ਨਹੀਂ, ਕਿਉਂਕਿ ਇਹ ਤੁਹਾਡੀ ਪੂਰੀ ਜ਼ਿੰਦਗੀ ਵਾਸਤੇ।